ਜੋ ਤੇ ਇਹ ਜਿਹੜਾ ਤੇ ਜਿਹੜੀ ਰੇੜੀ ਲੱਗਦੀ ਆ ਤੇ ਕੀ ਕਰੀ ਪਾਵੀਂ ਛੂਟੀ ਮਾਰਕੀਟ ਤੋਂ ਵੀ ਖੜੇ ਆ ਸਾਡੇ ਜਿਹੜੇ ਪ੍ਰਧਾਨ ਸਾਹਿਬ ਦੀ ਖਾਲਸਾ ਕਾਲੇ ਤੇ ਹਰਪ੍ਰੀਤ ਭਾਜੀ ਜਿਹੜੇ ਸਾਡੇ ਛੂਟੀ ਮਾਰਕੀਟ ਦੇ ਵੀ ਪ੍ਰਧਾਨ ਅਗੇ ਆ ਸਾਡੀਆਂ ਰੇੜੀਆਂ ਉਹਨਾਂ ਨੇ ਲਗਵਾਈਆਂ ਸੀ ਜਿਹੜੇ ਤੁਸੀਂ ਕਹਿੰਦੇ ਪੇ ਕੇ ਪੈਸੇ ਦੇਂਦੇ ਵੇ ਪ੍ਰਧਾਨ ਪੈਸੇ ਲੈ ਜਾਂਦੇ ਕੇ ਕੀ ਜਿਹੜੇ ਪ੍ਰਧਾਨ ਕੋਈ ਤੈਅ ਨੇ ਕਾਰਪੇਸ਼ ਮੀਆਂ ਕੇ ਪ੍ਰਧਾਨ ਸਾਡੇ ਭਾਜੀ ਕਹੇ ਬੰਦੇ ਦੇ ਕੋਈ ਪੈਸੇ ਨਹੀਂ ਜਾਂਦੇ ਸੀ ਸਾਡਾ ਕੇ ਕੋਈ ਵੀ ਬੰਦਾ ਕਹੇ ਨੂੰ ਕੋਈ ਪੈਸਾ ਨਹੀਂ ਦਿੰਦਾ ਹੁਣ ਕੀ ਮੰਨ ਚਰਨਾ ਚਾਹੁੰਦੇ ਕਰ ਰਹੀ ਬਸ ਇਹੀ ਮੰਗ ਕਰਨਾ ਚਾਹੁੰਦੇ ਆਂ ਅਸੀਂ ਪ੍ਰਧਾਨ ਉਹਨਾਂ ਨੂੰ ਕਿਹਾ ਆ ਕਿ ਉਹ ਸਾਨੂੰ ਵਿਸ਼ਵਾਸ ਦਵਾਇਆ ਇਹਨਾਂ ਨੇ ਕਿ ਕਹਿੰਦੇ ਕੋਈ ਗੱਲ ਇਹ ਤੁਹਾਡੇ ਰੇੜੀਆਂ ਦੁਬਾਰਾ ਲਗਵਾ ਦੇਣਗੇ ਤੁਹਾਡੀ ਪਹਿਲੋ ਵੀ ਰੇੜੀਆਂ ਉਹਨਾਂ ਨੇ ਲਗਵਾਈਆਂ ਸੀ ਜਿਹੜੇ ਗਰੀਬ ਪਰਿਵਾਰ ਆ ਜਿਹੜੇ 4-500 ਪਰਿਵਾਰ ਆ ਜਿਹੜੇ ਖਰਾਬ ਹੋ ਗਏ ਆ ਜਿਹੜੇ ਰੋਟੀ ਤੋਂ ਮਹਤਾਜ ਹੋਏ ਪਏ ਆ ਇਹਨਾਂ ਕਰਕੇ ਚਲੋ ਤੁਹਾਡੇ ਸਾਨੂੰ ਰੋਟੀ ਫੇਰ ਦੁਬਾਰਾ ਲੱਗ ਜਾਏਗੀ ਕਿੰਨੇ ਪਰਿਵਾਰ ਜਿਹੜੇ ਆ ਰੋਟੀ ਰੋਟੀ ਤੋਂ ਜਿਹੜੇ ਆ ਪਾਉਂ ਚਾਰ-500 ਪਰਿਵਾਰ ਆ ਇੱਕ ਜਿਹੜੀ ਤੋਂ ਤਿੰਨ-ਚਾਰ ਬੰਦੇ ਕੰਮ ਕਰਨ ਦੇ ਤੁਸੀਂ ਵੀ ਆਪੇ ਲਾ ਲਓ ਹਕਾਬ ਕਿੰਨੇ ਪਰਿਵਾਰ ਜਿਹੜੇ ਬੇਕਾਰ ਹੋਏ ਪਏ ਆ ਲੱਗਦਾ ਹੈ ਕਿ ਜਿਹੜੇ ਵੀ ਮਿਹਨਤ ਕਰਕੇ ਕੰਮ ਆਈ ਕਰਦੇ ਪਏ ਆ ਵੇਖੋ ਭਾਜੀ ਕਈ ਲੋਕ ਕਹਿੰਦੇ ਆ ਕਿ ਪੰਜਾਬੀ ਬੰਦੇ ਕੰਮ ਨਹੀਂ ਕਰਦੇ ਵੇਖੋ ਹੁਣ ਅਸੀਂ ਕੰਮ ਕਰਨ ਦੇ ਆ ਤੇ ਸਾਨੂੰ ਕੰਮ ਕਰ ਦੇਣਾ ਚਾਹੀਦਾ ਵਾ ਅੱਗੇ ਜਿਹੜੀ ਆ ਕਿ ਰੋਜ਼ਗਾਰ ਜਿਹੜਾ ਬਹੁਤ ਘੱਟ ਹੈ ਮਿਲਦਾ ਲੋਕਾਂ ਨੂੰ ਪਰ ਫਿਰ ਵੀ ਲੋਕੀ ਜਿਹੜੇ ਮਿਲ ਵੇਖੋ ਕਿੰਨੀ ਗਰਮੀ ਆ ਇੰਨੀ ਗਰਮੀ ਦੇ ਵਿੱਚ ਪੱਠੀ ਗਾੜੀ ਖੜੋਣਾ ਕੋਈ ਸੁੱਖਾ ਕੰਮ ਹੈ ਫਿਰ ਵੀ ਅਸੀਂ ਇੱਥੇ ਆ ਕੇ ਮਿਹਨਤ ਕਰਦੇ ਦਿਨ ਰਾਤ ਮਿਹਨਤ ਕਰਦੇ ਆ ਕੀ ਮੰਗ ਕਰਦੇ ਤੁਸੀਂ ਹੁਣ ਪ੍ਰਸ਼ਾਸਨ ਸਰ ਅਸੀਂ ਇਹੀ ਮੰਗ ਕੀਤੀ ਆ ਪ੍ਰਧਾਨ ਉਹਨਾਂ ਨੂੰ ਕਿਹਾ ਜਿਹੜੇ ਹਰਪ੍ਰੀਤ ਪ੍ਰਧਾਨ ਸੀ ਸਾਡੇ ਉਹਨਾਂ ਨੇ ਸਾਡੀ ਜਿਹੜੀ ਪਹਿਲੇ ਵੀ ਲਗਵੀਆਂ ਸੀ ਅਸੀਂ ਉਹਨਾਂ ਨੂੰ ਫੇਰ ਰਿਕਵੈਸਟ ਕੀਤੀ ਆ ਕਿ ਸਾਡੀ ਕਮੇਟੀ ਨਾਲ ਗੱਲ ਕਰਕੇ ਸਾਡੀਆਂ ਜਿਹੜੀਆਂ ਦੁਬਾਰਾ ਲਗਵੀਆਂ ਜਾਣ ਮੇਰਾ ਨਾਮ ਭਾਜੀ ਰਜਿੰਦਰ ਸਿੰਘ ਹੈਗਾ ਭਾਜੀ ਤੇ ਇਹ ਆਪਣੀ ਹੈਗੀ ਜੁਟੀ ਮਾਰਕਟ ਹੈਗੀ ਜੀ ਤੇ ਵਿਰਦੀ 2021 ਦੇ ਵਿੱਚ ਹਰਪ੍ਰੀਤ ਢਿੱਲੋਂ ਨੇ ਰੇਡੀਆਂ ਲਵਾਈਆਂ ਸੀ ਪ੍ਰਧਾਨ ਜੀ ਨੇ ਠੀਕ ਹੈ ਉਸ ਤੋਂ ਬਾਅਦ ਆਪਾਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ ਨਾ ਕਿਸੇ ਨੇ ਕਿਸੇ ਵੱਲੇ ਨਹੀਂ ਅਜੇ ਤੱਕ ਕੋਈ ਪੈਸਾ ਗਿਆਗਾ ਤੇ ਸਾਡੀ ਮੰਗ ਇਹੋ ਹੀ ਆ ਕਿ ਸਾਡੀਆਂ ਰੇਡੀਆਂ ਜਲਦੀ ਤੋਂ ਜਲਦੀ ਲੱਗ ਜਨ ਸਰ ਪ੍ਰਸ਼ਾਸਨ ਨੂੰ ਵੀ ਰਿਕਵੈਸਟ ਹੈ ਦੁਕਾਨਦਾਰਾਂ ਨੂੰ ਵੀ ਤੇ ਘਰ ਪਰਿਵਾਰ ਨੂੰ ਵੀ ਹੱਥ ਜੋੜ ਕੇ ਰਿਕਵੈਸਟ ਹੈ ਕਿ ਸਾਡੀਆਂ ਰੇਡੀਆਂ ਲੱਗ ਜਨ ਤੇ ਇਹ ਘਰ ਘਟੋ ਘਟ ਵਜਾਦਾ ਨਹੀਂ 100 150 ਪਰਿਵਾਰ ਜਿਹੜਾ ਭੁੱਖਾ ਮਰਨ ਲਿਆ ਵਾ ਤੇ ਵੈਗਰ ਜੀ ਦਾ ਖਾਲਸਾ ਤੇ ਵੈਗਰ ਜੀ ਦੀ ਫਤ ਮੇਰਾ ਨਾਮ surjit singh ਹੈ ਅਸੀਂ ਬਸ ਇਹ ਕਹਣਾ ਚਾਹੁੰਦੇ ਕਿ ਕਿਤੇ ਦੇ ਜੋ ਰੇਡੀਆਂ ਛੁਕੀ ਨਹੀਂ ਆਏ ਤੇ ਵਿੱਚ ਬਹੁਤ ਜ਼ਿਆਦਾ ਰੇਡੀਆਂ ਪੜਗੀਆਂ ਸੀ ਮਾਰਕੀਟ ਤੇ ਤੇ ਮਾਰਕੀਟ ਦੀ ਕਮੇਟੀ ਤੇ ਪ੍ਰਧਾਨ ਜੀ ਹਰਪ੍ਰੀਤ ਜੱਲੋਂ ਜੀ ਤੇ ਮਾਰਕੀਟ ਦੀ ਕਮੇਟੀ ਵੀ ਸਾਡੇ ਮਾਰੇ ਸਭ ਲੋਕਾਂ ਦੇ ਸਾਥ ਵਿੱਚ ਸੀ ਤੇ ਮਾਰਕੀਟ ਦੀ ਕਮੇਟੀ ਵਿੱਚ ਇਹ ਰੇਡੀਆਂ ਆਈਆਂ ਸੀ 30 चीज़ की रेडियाँ थी जो मार्केट की कमेटी ने तो प्रधान जी ने लगवाई थी और रेडियों की तादाद बहुत ज़्यादा बढ़ गई थी ताँ करके कार्रवाई की गई तो इसे बिच जो है ना गलत अफवाह फैलाई गई कि रेडियाँ पैसे जाते थे कोई कोई गंदा पे कि दुकानदार से पैसे जाते कोई कहता पाया से पैसे जाते जबकि पैसा ना कोई दुकानदार लेता है ना ही कितने असी कारपोरेटन को पैसे देते कोई पैसा कितने नहीं किसी को भी कोई पैसा नहीं दिया जाता तो कार्पनेट अपना मार्केट की कमेटी भी सारे हमारे साथ साथ में है ਕੋਈ ਮਾਰਕੀਟ ਵਾਲਾ ਮੈਨੂੰ ਕੋਈ ਬਾਦਖਤ ਨਹੀਂ ਬੋਲਦਾ ਉਹ ਵੀ ہمارے ساتھ ਹੀ ਹੈ ਪਰ ਉਹ ਕਹਿੰਦੇ ਤਾਂ ਕਿ ਇੱਥੇ ਜਿਆਦਾ ਜਿਆਦਾ ਰੇਡੀਓ ਨਾ ਲਾਇਆ ਜਾਏ ਤਾਂ ਰੇਡੀਓ ਦੇ दांत ਬਹੁਤ ਜਿਆਦਾ پڑ ਗਏ ਤਾਂ ਕਰਕੇ